ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਰਜ਼ੰਦ, ਮਾਤਾ ਜੀਤੋ ਜੀ ਦੇ ਲਾਲ, ਜਿਨ੍ਹਾਂ ਦੇ ਸਦਕਾ ਇਹ ਧਰਤੀ ਵਸ ਰਹੀ ਹੈ, ਬਾਬਾ ਫਤਿਹ ਸਿੰਘ ਜੀ, ਸ਼ਹਾਦਤ ਦੇ ਕੇ ਸਾਢੇ ਸੱਤ ਸੌ ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟਣ ਵਾਲੇ ਉਸ ਮਹਾਂਪੁਰਖ ਦਾ ਅੱਜ ਆਗਮਨ ਦਿਹਾੜਾ ਹੈ। ਅਸੀਂ ਬੜੀ ਅਕੀਦਤ ਦੇ ਨਾਲ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਨੇ ਨਤਮਸਤਕ ਹੋਈਆਂ, ਹਾਜ਼ਰੀਆਂ ਭਰੀਆਂ, ਸੇਵਾਵਾਂ ਕੀਤੀਆਂ ਔਰ ਇਹ ਸੰਗਤਾਂ ਦੀ ਜਾਗਰਤੀ ਦਾ ਇੱਕ ਸਾਡੇ ਸਾਹਮਣੇ ਸਬੂਤ ਹੈ। ਦਿਨ ਪ੍ਰਤੀ ਦਿਨ ਜਿੱਦਣ ਜਿਵੇਂ ਸੰਗਤਾਂ ਦਾ ਆਮਦ 'ਚ ਵਾਧਾ ਹੋ ਰਿਹਾ। ਸੋ ਸਮੁੱਚੇ ਪ੍ਰਬੰਧ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਬਾਬਾ ਜੀ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ।
ਅਸੀਂ ਹਰੇਕ ਸਾਲ ਬਾਬਾ ਫਤਿਹ ਸਿੰਘ ਦੇ ਜਨਮ ਦਿਹਾੜੇ ਤੇ ਲੰਗਰ, ਖੀਰ ਦਾ ਲੰਗਰ ਲਾਉਂਦੇ ਹਾਂ ਜੀ। ਹਾਂਜੀ, ਇੱਧਰ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ। ਸਾਡੇ ਪਿੰਡ ਤੋਂ ਵੀ ਪੰਦਰਾਂ ਵੀਹ ਜਿਹੜੇ ਲੋਕ ਸਰੀਰ ਆਉਂਦੇ ਨੇ ਸੇਵਾ ਵਾਸਤੇ। ਹਾਂਜੀ, ਸ਼ਹੀਦੀ ਮੋੜ ਤੇ ਵੱਡਾ ਲੰਗਰ ਲੱਗਦਾ ਜੀ ਚਾਰ ਦਿਨ ਸਾਡਾ ਸੜਕ ਦੇ ਉੱਪਰ ਜੋਤੀ ਸਰੂਪ ਸਾਹਿਬ। ਹਾਂਜੀ, ਸਾਰੇ ਸਾਰੇ ਸੰਸਾਰ ਨੂੰ ਬਾਬਾ ਧੰਨ ਧੰਨ ਬਾਬਾ ਫਤਿਹ ਸਿੰਘ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਸਾਰੀਆਂ ਸੰਗਤਾਂ ਨੂੰ।
ਅਤੇ ਅਸੀਂ ਇਹ ਅੱਜ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ 'ਤੇ ਸਪੈਸ਼ਲ ਆਰਟ ਐਗਜ਼ੀਬਿਸ਼ਨ ਲਗਾਈ ਹੈ, ਤਾਂ ਜੋ ਅਸੀਂ ਸਿੱਖ ਇਤਿਹਾਸ ਬਾਰੇ ਲੋਕਾਂ ਨੂੰ ਦੱਸਿਆ ਜਾਵੇ, ਅਤੇ ਸਾਰੀਆਂ ਪੇਂਟਿੰਗ ਹੈਂਡਮੇਡਸ ਨੇ। ਅਤੇ ਅਸੀਂ ਹਰ ਸਾਲ ਸ਼ਹਾਦਤ ਦੇ ਤਿੰਨੋਂ ਦਿਨ ਆਰਟ ਐਗਜ਼ੀਬਿਸ਼ਨ ਲਗਾਉਂਦੇ ਹਾਂ, ਜਿਸ ਵਿੱਚ ਮੇਰੀ ਟੀਮ, ਮੇਰੀ ਫੈਮਿਲੀ ਮੈਨੂੰ ਨਾਲ ਸਪੋਰਟ ਕਰਕੇ ਮੇਰੇ ਨਾਲ ਲਗਾਉਂਦੀ। ਅਤੇ ਮੈਂ ਇਹ ਵੀ ਚਾਹੁੰਦੀ ਹਾਂ ਕਿ ਸਾਧ ਸੰਗਤ ਜੀ ਮੈਨੂੰ ਹਰ ਤਰੀਕੇ ਹਰ ਸਾਲ ਵਾਂਗੂ ਇਸ ਸਾਲ ਵੀ ਇੰਨਾ ਕੁ ਪਿਆਰ ਦੇਣ, ਜਿਸ ਨਾਲ ਮੇਰਾ ਹੌਸਲਾ ਡਬਲ ਹੋ ਕੇ ਅਤੇ ਮੈਂ ਕੁਛ ਨਵਾਂ ਲੈ ਕੇ ਆ ਸਕਾਂ। ਸੰਗਤ ਉਰੇ ਆ ਕੇ ਜਿਵੇਂ ਉਤਸ਼ਾਹ ਦਿੰਦੀ ਹੈ, ਮੈਂ ਮਤਲਬ ਮੈਂ ਉਹਨਾਂ ਦੇ ਜਿਹੜੇ ਅਹਿਸਾਸ ਹੈ ਕਿਤੇ ਨਾ ਕਿਤੇ ਮੈਂ ਦੇਖ ਸਕਦੀ ਹਾਂ, ਅਤੇ ਉਹ ਅਹਿਸਾਸ ਨੂੰ ਮਹਿਸੂਸ ਕਰਦੇ ਉਹਨਾਂ ਦੀ ਅੱਖਾਂ 'ਚ ਹੰਝੂ ਦੇ ਰਾਹੀਂ ਮੈਂ ਦੇਖ ਪਾ ਰਹੀ ਹਾਂ, ਅਤੇ ਮੈਨੂੰ ਲੱਗਦਾ ਉਹ ਚੀਜ਼ ਮੇਰੇ ਲਈ, ਮਤਲਬ ਮੈਨੂੰ ਐਂ ਲੱਗਦਾ ਵੀ ਮੇਰੀ ਕਲਾ ਕਿਤੇ ਨਾ ਕਿਤੇ ਉਹਨਾਂ ਨੂੰ ਦੇਖ ਕੇ ਉਹ ਕਾਮਯਾਬੀ ਹੈ।